ਨਵੀਂ ਖੇਤੀ ਮੰਡੀ ਨੀਤੀ ਨੂੰ ਲਾਗੂ ਕਰਨ ਤੋਂ ਪੰਜਾਬ ਸਰਕਾਰ ਦੀ ਕੋਰੀ ਨਾਂਹ, ਡਰਾਫਟ ਰੱਦ ਕਰਕੇ ਕੇਂਦਰ ਨੂੰ ਭੇਜੀ ਚਿੱਠੀ, ਜਤਾਇਆ ਇਤਰਾਜ਼। ਕਿਹਾ ਖਰੜੇ ਦੇ ਵਿੱਚ ਰੱਦ ਕੀਤੇ ਤਿੰਨ ਖੇਤੀ ਕਾਨੂੰਨ ਵਾਪਸ ਲਿਆਉਣ ਦੀ ਕੋਸ਼ਿਸ਼। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੇ ਅੱਜ ਹੋ ਸਕਦਾ ਹੈ ਫੈਸਲਾ। ਚੰਡੀਗੜ੍ਹ 'ਚ ਦੁਪਹਿਰ ਤਿੰਨ ਵਜੇ ਹੋਵੇਗੀ ਅਕਾਲੀ ਦਲ ਵਰਕਿੰਗ ਕਮੇਟੀ ਦੀ ਅਹਿਮ ਬੈਠਕ। ਮੈਂਬਰਸ਼ਿਪ ਡਰਾਈਵ ਦਾ ਪ੍ਰੋਗਰਾਮ ਵੀ ਹੋਵੇਗਾ ਜਾਰੀ। ਜਥੇਦਾਰ ਵੱਲੋਂ ਬਣਾਈ ਸੱਤ ਮੈਂਬਰੀ ਕਮੇਟੀ ਤੇ ਘਮਸਾਨ। ਗੁਰਪ੍ਰਤਾਪ ਸਿੰਘ ਵਡਾਲਾ ਬੋਲੇ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਵਿੱਚ ਨਹੀਂ ਹੋਈ ਕੋਈ ਤਬਦੀਲੀ, ਤਾਂ ਅਕਾਲੀ ਦਲ ਦਾ ਪਲਟਵਾਰ, ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਵਡਾਲਾ। ਅੱਜ ਖਨੌਰੀ ਮੋਰਚੇ ਤੇ ਜਾਣਗੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ, ਏਕਤਾ ਮਤਾ ਲੈ ਕੇ ਪਹੁੰਚੇਗੀ ਛੇ ਮੈਂਬਰੀ ਕਮੇਟੀ। ਜਥੇਬੰਦੀਆਂ ਦੇ ਆਪਸੀ ਏਕੇ ਦੀ ਸਾਹਮਣੇ ਆ ਸਕਦੀ ਹੈ ਤਸਵੀਰ। ਮਰਨ ਵਰਤ ਤੇ ਬੈਠੇ ਡੱਲੇਵਾਲ ਨੂੰ ਲੈ ਕੇ ਅੱਜ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ। ਸੁਪਰੀਮ ਕੋਰਟ ਨੇ ਡੱਲੇਵਾਲ ਨੂੰ ਤੁਰੰਤ ਡਾਕਟਰੀ ਸਹੂਲਤ ਦੇਣ ਦੇ ਦਿੱਤੇ ਨੇ ਨਿਰਦੇਸ਼। ਪਿਛਲੀ ਵਾਰ ਹਾਈ ਪਾਵਰ ਕਮੇਟੀ ਦੀ ਕਿਸਾਨਾਂ ਦੇ ਨਾਲ ਮੀਟਿੰਗ ਕਰਕੇ ਨਹੀਂ ਹੋ ਸਕੀ ਸੀ ਸੁਣਵਾਈ। ਅੰਮ੍ਰਿਤਸਰ 'ਚ ਗੁਮਟਾਲਾ ਪੁਲਿਸ ਚੌਂਕੀ ਬਾਹਰ ਬਲਾਸਟ, ਕਾਰ ਦਾ ਟੁੱਟਿਆ ਸ਼ੀਸ਼ਾ, ਪੁਲਿਸ ਬੋਲੀ ਗੱਡੀ ਦਾ ਰੇਡੀਏਟਰ ਫਟਿਆ, ਪਰ ਬੱਬਰ ਖਾਲਸਾ ਨੇ ਹਮਲੇ ਦੀ ਲਈ ਜ਼ਿੰਮੇਵਾਰੀ। ਫਿਲੌਰ 'ਚ ਸੰਘਣੀ ਧੁੰਦ ਕਾਰਨ ਹਾਦਸਾ, ਯੂਪੀ ਰੋਡਵੇਜ਼ ਤੇ ਪ੍ਰਾਈਵੇਟ ਸਲੀਪਰ ਬੱਸ ਵਿਚਾਲੇ ਜ਼ੋਰਦਾਰ ਟੱਕਰ, ਫਲਾਈਓਵਰ ਤੋਂ ਹੇਠਾਂ ਲਟਕੀ ਬੱਸ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ, ਸੁਖਬੀਰ ਬਾਦਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਆਖਰਕਾਰ ਜਿਸ ਮੀਟਿੰਗ ਦਾ, ਵਰਕਿੰਗ ਕਮੇਟੀ ਦੀ ਬੈਠਕ ਦਾ ਕਈ ਦਿਨਾਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ, ਅੱਜ ਉਹ ਸਮਾਂ, ਉਹ ਦਿਨ ਆ ਚੁੱਕਾ ਹੈ। ਅੱਜ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੇ ਫੈਸਲਾ ਹੋ ਸਕਦਾ ਹੈ। ਅੱਜ ਚੰਡੀਗੜ੍ਹ ਦੇ ਵਿੱਚ ਦਰਅਸਲ ਅਕਾਲੀ ਦਲ ਵਰਕਿੰਗ ਕਮੇਟੀ ਦੀ ਬੈਠਕ ਹੋਣ ਜਾ ਰਹੀ ਹੈ। ਮੈਂਬਰਸ਼ਿਪ ਡਰਾਈਵ ਦਾ ਪ੍ਰੋਗਰਾਮ ਇਸ ਦੌਰਾਨ ਜਾਰੀ ਕੀਤਾ ਜਾਵੇਗਾ। ਦੋ ਦਿਨ ਪਹਿਲਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਅਕਾਲੀ ਦਲ ਦੇ ਵਫਦ ਦੇ ਵੱਲੋਂ ਮੁਲਾਕਾਤ ਕੀਤੀ ਗਈ ਤੇ ਉਸ ਤੋਂ ਬਾਅਦ ਚ ਜੋ ਕਿ ਅਕਾਲੀ ਦਲ ਵਰਕਿੰਗ ਕਮੇਟੀ ਦੀ ਜਿਹੜੀ ਕਿ ਤਾਰੀਖ ਦਾ ਐਲਾਨ ਕਰ ਦਿੱਤਾ ਗਿਆ ਸੀਗਾ ਤੇ ਅੱਜ ਠੀਕ ਦੁਪਹਿਰ ਤਿੰਨ ਵਜੇ ਸ਼੍ਰੋਮਣੀ ਅਕਾਲੀ ਦਲ ਦੇ ਚੰਡੀਗੜ੍ਹ ਸਥਿਤ ਮੁੱਖ ਦਫ਼ਤਰ ਦੇ ਵਿੱਚ ਇਹ ਬੈਠਕ ਹੋਣ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸੋਲਾਂ ਨਵੰਬਰ ਨੂੰ ਅਕਾਲੀ ਦਲ ਦੀ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਜਾਂਦਾ ਹੈ। ਉਸ ਦੇ ਬਾਅਦ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਇਤਿਹਾਸਕ ਫਸੀਲ ਤੋਂ ਸਿੰਘ ਸਾਹਿਬ ਦੇ ਵੱਲੋਂ ਆਪਣਾ ਫੈਸਲਾ ਸੁਣਾਇਆ ਜਾਂਦਾ। ਉਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਹੈ, ਆਦੇਸ਼ ਦਿੱਤੇ ਜਾਂਦੇ ਨੇ ਕਿ ਸੁਖਬੀਰ ਸਿੰਘ ਬਾਦਲ ਸਮੇਤ ਬਾਕੀ ਆਗੂ ਜਿਨ੍ਹਾਂ ਦੇ ਵੱਲੋਂ ਅਸਤੀਫੇ ਦਿੱਤੇ ਗਏ ਨੇ, ਉਹਨਾਂ ਦੇ ਅਸਤੀਫੇ ਤਿੰਨ ਦਿਨ ਦੇ ਅੰਦਰ ਅੰਦਰ ਮਨਜ਼ੂਰ ਕੀਤੇ ਜਾਣ। ਹਾਲਾਂਕਿ ਉਸ ਤੋਂ ਬਾਅਦ ਚ ਵੀਹ ਦਿਨ ਦਾ ਹੋਰ ਸਮਾਂ ਮੰਗਿਆ ਗਿਆ ਅਕਾਲੀ ਦਲ ਦੇ ਵੱਲੋਂ, ਉਸ ਦੀ ਡੈਡਲਾਈਨ ਵੀ ਜੋ ਕਿ ਤੇਈ ਦਸੰਬਰ ਨੂੰ ਖਤਮ ਹੋ ਜਾਂਦੀ ਹੈ। ਹਾਂ, ਉਸ ਦੇ ਬਾਅਦ ਲਗਾਤਾਰ ਇਸ ਨੂੰ ਲੈ ਕੇ ਸਵਾਲ ਬਣਿਆ ਹੋਇਆ ਸੀਗਾ ਕਿ ਆਖਰਕਾਰ ਅਕਾਲੀ ਦਲ ਵਰਕਿੰਗ ਕਮੇਟੀ ਦੀ ਮੀਟਿੰਗ ਕਦੋਂ ਹੋਵੇਗੀ। ਤਾਂ ਅੱਜ ਠੀਕ ਦੁਪਹਿਰ ਤਿੰਨ ਵਜੇ ਉਹ ਮੀਟਿੰਗ ਹੋਣ ਜਾ ਰਹੀ ਹੈ ਤੇ ਇਸ ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੇ ਫੈਸਲਾ ਹੋ ਸਕਦਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਇਸ ਸਮੇਂ ਦਾ, ਜਿਸ ਮੀਟਿੰਗ ਦਾ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇੰਤਜ਼ਾਰ ਕੀਤਾ ਜਾ ਰਿਹਾ ਸੀ, ਅੱਜ ਆਖਰਕਾਰ ਅਕਾਲੀ ਦਲ ਵਰਕਿੰਗ ਕਮੇਟੀ ਦੀ ਇਹ ਬੈਠਕ ਹੋਣ ਜਾ ਰਹੀ ਹੈ। ਇਸ ਬੈਠਕ ਦੇ ਅਸਤੀਫੇ ਦੇ ਲਿਹਾਜ਼ ਦੇ ਨਾਲ, ਸੱਤ ਮੈਂਬਰੀ ਕਮੇਟੀ ਦੇ ਲਿਹਾਜ਼ ਦੇ ਨਾਲ ਕੀ ਮਾਇਨੇ ਕੱਢੇ ਜਾਣ, ਕਿਸ ਤਰੀਕੇ ਦੇ ਫੈਸਲੇ ਹੋ ਸਕਦੇ ਨੇ?
ਦੇਖੋ, ਕਾਫੀ ਅਹਿਮ ਹੈ, ਸੁਖਬੀਰ ਸਿੰਘ ਬਾਦਲ ਸਮੇਤ ਜਿਹੜੇ ਅਸਤੀਫੇ ਹੋਣੇ ਸੀਗੇ ਉਹ ਕੀ ਪ੍ਰਵਾਨ ਹੋਣਗੇ, ਕੀ ਵਰਕਿੰਗ ਕਮੇਟੀ ਇਸ ਤੇ ਮਨਜ਼ੂਰੀ ਦੇਗੀ ਜਾਂ ਇਸ ਦੇ ਉੱਤੇ ਚਰਚਾ ਕਰਕੇ ਕੀ ਫੈਸਲਾ ਲਿੱਤਾ ਜਾਵੇ, ਇਹ ਕਲੀਅਰ ਹੋਏਗਾ। ਲੇਕਿਨ ਜਿਸ ਤਰੀਕੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਸਾਫ਼ ਤੌਰ ਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਜਾਂ ਫਿਰ ਇਹ ਕਿਹਾ ਗਿਆ ਕਿ ਜਿਹੜਾ ਵੈ ਅਸਤੀਫੇ ਪ੍ਰਵਾਨ ਕਿਉਂ ਨਹੀਂ ਹੋਏ, ਕਿਉਂਕਿ ਜਿਹੜਾ ਸਮਾਂ ਦਿੱਤਾ ਸੀਗਾ ਉਸ ਦੇ ਉੱਤੇ ਉਹ ਸਮਾਂ ਮੁਕੰਮਲ ਹੋ ਗਿਆ ਵਾ। ਤਾਂ ਹੁਣ ਅੱਜ ਵਰਕਿੰਗ ਕਮੇਟੀ ਤੈਅ ਕਰੇਗੀ ਕਿ ਕਿਸ ਪਾਸੇ ਅਕਾਲੀ ਦਲ ਦੀ ਲੀਡਰਸ਼ਿਪ ਜਾਂਦੀ ਹੈ, ਕਿਸ ਪਾਸੇ ਅਕਾਲੀ ਦਲ ਦੀ ਪ੍ਰਧਾਨਗੀ ਜਾਂਦੀ ਹੈ, ਕਿਉਂਕਿ ਵਰਕਿੰਗ ਪ੍ਰਧਾਨ ਦੇ ਤੌਰ ਤੇ ਤਾਂ ਬਲਵਿੰਦਰ ਸਿੰਘ ਭੁੰਦੜ ਹੋਰੀ ਕੰਮ ਕਰ ਹੀ ਰਹੇ ਨੇ, ਲੇਕਿਨ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਸਤੀਫਾ ਮਨਜ਼ੂਰ ਅਜੇ ਤੱਕ ਵਰਕਿੰਗ ਕਮੇਟੀ ਦੇ ਵੱਲੋਂ ਨਹੀਂ ਕੀਤਾ ਗਿਆ। ਤਾਂ ਕੀ ਹੁਣ ਇਸ ਤੇ ਫੈਸਲਾ ਲਿੱਤਾ ਜਾਂਦਾ ਹੈ, ਇਸ ਬਾਬਤ ਅੱਜ ਜਿਹੜੀ ਹੈ ਚਰਚਾ ਕਰਨ ਤੋਂ ਬਾਅਦ ਜਿਹੜਾ ਦੁਪਹਿਰ ਤਿੰਨ ਵਜੇ ਦੇ ਕਰੀਬ ਚਰਚਾ ਹੋਏਗੀ ਔਰ ਉਸ ਤੋਂ ਬਾਅਦ ਫੈਸਲਾ ਲਿੱਤਾ ਜਾਏਗਾ।
ਪੰਕਜ, ਹੁਣ ਤੱਕ ਜੇਕਰ ਅਕਾਲੀ ਦਲ ਦੇ ਆਗੂਆਂ ਦੇ ਬਿਆਨਾਂ ਦੀ ਗੱਲ ਕਰੀਏ ਤਾਂ ਇਹ ਜ਼ਰੂਰ ਸਾਫ਼ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਅਸਤੀਫੇ ਨੂੰ ਲੈ ਕੇ ਤਾਂ ਅੱਜ ਫੈਸਲਾ ਲਿਆ ਜਾ ਸਕਦਾ ਹੈ, ਪਰ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੱਤ ਮੈਂਬਰੀ ਕਮੇਟੀ ਬਣਾਈ ਗਈ ਉਸ ਨੂੰ ਲੈ ਕੇ ਜੋ ਕਿ ਸੰਵਿਧਾਨਕ ਕਾਨੂੰਨੀ ਪਹਿਲੂ ਦੱਸੇ ਜਾ ਰਹੇ ਨੇ, ਅੜਚਨਾਂ ਦੱਸੀਆਂ ਜਾ ਰਹੀਆਂ ਨੇ, ਦੂਜੇ ਪਾਸੇ ਬਾਗੀ ਆਗੂਆਂ ਦੇ ਵੱਲੋਂ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ ਕਿ ਸਿੱਧੇ ਤੌਰ ਤੇ ਅਕਾਲੀ ਦਲ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ।
ਦੇਖੋ, ਇਸ ਬਾਬਤ ਚਰਚਾ ਜਿਹੜੀ ਹੈ ਉਹ ਮੀਟਿੰਗ ਦੇ ਵਿੱਚ ਹੁਣ ਕੀਤੀ ਜਾਣੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਕੱਲ ਵੀ ਅਸੀਂ ਦੇਖਿਆ ਕਿ ਧਾਮੀ ਹੋਰੀ ਵੀ ਮਿਲ ਕੇ ਆਏ ਔਰ ਉਸ ਤੋਂ ਪਹਿਲਾਂ ਅਕਾਲੀ ਦਲ ਦਾ ਇੱਕ ਵਫਦ ਵੀ ਜਿਹੜਾ ਉਹ ਮੁਲਾਕਾਤ ਕਰਕੇ ਆਇਆ, ਤਾਂ ਹੁਣ ਅਕਾਲੀ ਦਲ ਦੁਚਿੱਤੀ ਸਥਿਤੀ ਦੇ ਵਿੱਚ ਜ਼ਰੂਰ ਫਸਿਆ ਹੋਇਆ। ਤਾਂ ਇਸ ਸਥਿਤੀ ਤੋਂ ਕਿਵੇਂ ਅਕਾਲੀ ਦਲ ਨਜਿੱਠੇਗਾ, ਕਿਸ ਤਰੀਕੇ ਦੇ ਨਾਲ ਨਿਕਲੇਗਾ, ਔਰ ਇਸ ਬਾਬਤ ਅੱਜ ਗੰਭੀਰ ਚਰਚਾ ਜਿਹੜੀ ਉਹ ਕੀਤੀ ਜਾਏਗੀ, ਕਿਉਂਕਿ ਪਹਿਲਾਂ ਇਸ ਤੋਂ ਪਹਿਲਾਂ ਜਿਹੜੀ ਲਾਸਟ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਸੀ ਉਸ ਦੇ ਵਿੱਚ ਜਦੋਂ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਸਤੀਫਾ ਵਾਪਸ ਭੇਜ ਦਿੱਤਾ ਗਿਆ ਔਰ ਇਹ ਕਿਹਾ ਗਿਆ ਕਿ ਜਿਹੜੇ ਜ਼ਿਲ੍ਹਾ ਪੱਧਰ ਦੇ ਜਿਹੜੇ ਪ੍ਰਧਾਨ ਨੇ ਜਾਂ ਬਲਾਕ ਪੱਧਰ ਦੇ ਪ੍ਰਧਾਨ ਨੇ ਉਹਨਾਂ ਨਾਲ ਚਰਚਾ ਕੀਤੀ ਜਾਏਗੀ, ਫਿਰ ਫੈਸਲਾ ਜਿਹੜਾ ਵਾ ਉਹ ਲਿੱਤਾ ਜਾਏਗਾ।
ਜੀ ਠੀਕ ਹੈ ਪੰਕਜ, ਫਿਲਹਾਲ ਦੀ ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਜਥੇਦਾਰ ਦੇ ਕੋਲ ਮਰਨ ਵਰਤ ਤੁੜਵਾਉਣ ਦੇ ਲਈ ਪਹੁੰਚੀ ਪੰਜਾਬ ਬੀਜੇਪੀ ਦੀ ਅਪੀਲ ਤੇ ਡੱਲੇਵਾਲ ਦਾ ਬਿਆਨ ਆਇਆ। ਪੰਜਾਬ ਬੀਜੇਪੀ ਆਗੂ ਸ੍ਰੀ ਅਕਾਲ ਤਖਤ ਸਾਹਿਬ ਦੀ ਥਾਂ ਪ੍ਰਧਾਨ ਮੰਤਰੀ ਦੇ ਕੋਲ ਜਾਣ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਇਹ ਬੀਜੇਪੀ ਨੂੰ ਜਵਾਬ ਦਿੱਤਾ ਗਿਆ, ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਬੀਜੇਪੀ ਰਾਸ਼ਟਰਪਤੀ ਕੋਲ ਜਾ ਕੇ ਮਸਲਾ ਹੱਲ ਕਰਵਾਵੇ, ਜਥੇਦਾਰ ਕੋਲ ਜਾਣ ਦੀ ਥਾਂ ਪ੍ਰਧਾਨ ਮੰਤਰੀ ਦੇ ਕੋਲ ਜਾਵੇ ਪੰਜਾਬ ਬੀਜੇਪੀ ਇਕਾਈ, ਪੀਐਮ ਦੇ ਕੋਲ ਮੰਗਾਂ ਮਨਵਾਉਣ, ਮੈਂ ਮਰਨ ਵਰਤ ਖਤਮ ਕਰ ਦੇਵਾਂਗਾ। ਜਗਜੀਤ ਸਿੰਘ ਡੱਲੇਵਾਲ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਦਰਅਸਲ ਜਥੇਦਾਰ ਦੇ ਕੋਲ ਅਪੀਲ ਕੀਤੀ ਗਈ ਪੰਜਾਬ ਬੀਜੇਪੀ ਦੇ ਜਿਹੜਾ ਕਿ ਕਿਸਾਨ ਵਿੰਗ ਹੈ, ਉਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਕਿ ਇਸ ਮਾਮਲੇ ਦੇ ਵਿੱਚ ਸਿੰਘ ਸਾਹਿਬ ਦਖਲ ਦੇਣ, ਉਹ ਅਪੀਲ ਕਰਨ ਡੱਲੇਵਾਲ ਨੂੰ ਕਿ ਮਰਨ ਵਰਤ ਖਤਮ ਕਰ ਦੇਣ। ਤੇ ਇਸੇ ਨੂੰ ਲੈ ਕੇ ਹੁਣ ਜਗਜੀਤ ਸਿੰਘ ਡੱਲੇਵਾਲ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਬੀਜੇਪੀ ਆਗੂ ਸ੍ਰੀ ਅਕਾਲ ਤਖਤ ਸਾਹਿਬ ਦੀ ਥਾਂ ਪ੍ਰਧਾਨ ਮੰਤਰੀ ਦੇ ਕੋਲ ਜਾਣ, ਪੰਜਾਬ ਬੀਜੇਪੀ ਰਾਸ਼ਟਰਪਤੀ ਕੋਲ ਜਾ ਕੇ ਮਸਲਾ ਹੱਲ ਕਰਵਾਵੇ, ਜਥੇਦਾਰ ਕੋਲ ਜਾਣ ਦੀ ਥਾਂ ਪੀਐਮ ਦੇ ਕੋਲ ਜਾਵੇ ਪੰਜਾਬ ਬੀਜੇਪੀ ਇਕਾਈ, ਪ੍ਰਧਾਨ ਮੰਤਰੀ ਕੋਲ ਮੰਗਾਂ ਮਨਵਾਉਣ, ਮੈਂ ਮਰਨ ਵਰਤ ਖਤਮ ਕਰ ਦੇਵਾਂਗਾ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਬੀਜੇਪੀ ਕੇਂਦਰ ਅੱਗੇ ਕਿਸਾਨਾਂ ਦੀਆਂ ਮੰਗਾਂ ਪਹੁੰਚਾ ਦੇਵੇ, ਕੇਂਦਰ ਕਿਸਾਨਾਂ ਦੀਆਂ ਮੰਗਾਂ ਦਾ ਹੱਲ ਕਰ ਦੇਵੇ ਤਾਂ ਮਰਨ ਵਰਤ ਖਤਮ ਕਰ ਦੇਣਗੇ, ਕਿਉਂਕਿ ਲਗਾਤਾਰ ਪਿਛਲੇ ਛਿਆਲੀ ਦਿਨਾਂ ਤੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ। ਹਾਲਾਂਕਿ ਲਗਾਤਾਰ ਪ੍ਰਸ਼ਾਸਨ ਦੇ ਪੱਧਰ ਤੇ, ਸਰਕਾਰ ਦੇ ਪੱਧਰ ਤੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਉਹਨਾਂ ਨੂੰ ਮਨਾਇਆ ਜਾਵੇ, ਉਹ ਮੈਡੀਕਲ ਟ੍ਰੀਟਮੈਂਟ ਲੈਣ। ਤਾਂ ਇਸ ਦੇ ਵਿਚਾਲੇ ਜਦੋਂ ਪੰਜਾਬ ਬੀਜੇਪੀ ਦੇ ਵੱਲੋਂ ਸਿੰਘ ਸਾਹਿਬ ਦੇ ਕੋਲ ਇਸ ਗੱਲ ਦੀ ਅਪੀਲ ਕੀਤੀ ਗਈ ਕਿ ਉਹ ਪੂਰੇ ਮਾਮਲੇ ਦੇ ਵਿੱਚ ਨੋਟਿਸ ਲੈਣ, ਦਖਲ ਦੇਣ, ਕਿਸਾਨ ਆਗੂ ਡੱਲੇਵਾਲ ਨੂੰ ਮਰਨ ਵਰਤ ਖਤਮ ਕਰਨ ਦੀ ਅਪੀਲ ਕਰਨ, ਤੇ ਇਸੇ ਨੂੰ ਲੈ ਕੇ ਹੁਣ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਬੀਜੇਪੀ ਨੂੰ ਜਵਾਬ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਬੀਜੇਪੀ ਆਗੂ ਸ੍ਰੀ ਅਕਾਲ ਤਖਤ ਸਾਹਿਬ ਦੀ ਥਾਂ ਪ੍ਰਧਾਨ ਮੰਤਰੀ ਦੇ ਕੋਲ ਜਾਣ।
मैं सत्कार करता हूँ हमारे अकाल तख्त साहिब का, सभी तख्तों का और पांच प्यारों का। लेकिन सवाल ये है कि भाजपा इकाई के जो हमारे भाई हैं, पंजाब के लोग हैं, पंजाब के वसनीक हैं, और ये जो हम लड़ाई लड़ रहे हैं, ये जो हम मांग उठा रहे हैं एम एस पी गारंटी कानून की, ये पूरे पंजाब के लिए है। तो भाई आप को जाना तो चाहिए मोदी जी के पास, आपको जाना चाहिए उपराष्ट्रपति जी के पास, जिन्होंने बड़ा स्पष्ट किसानों के बारे में वो बोले हैं। एग्रीकल्चर मिनिस्टर के पास जाना चाहिए, अमित शाह जी के पास जाना चाहिए। लेकिन उधर जाने की बजाय आप जा रहे हैं हमारे अकाल तख्त साहिब के जथेदार की तरफ। इसका मतलब क्या निकलता है? क्या आप आपके अंदर क्या है?
आपको मैं फिर से हाथ जोड़ता हूं कि भाई अकाल तख्त साहिब की तरफ जाने की बजाय आप कृपया मोदी जी से कहें कि वो हमारी मांगे माने तो अनशन छोड़ देंगे। हमारा अनशन करना कोई कोई कारोबार तो है नहीं है, हम तो उसी वक्त ही छोड़ देंगे, ना ही हमारा शौक है। सो इसलिए धन्यवाद। मैं फिर से निवेदन करता हूँ पंजाब इकाई को, भाजपा की भाजपा वाली को कि कृपया आप मोदी जी से बात करें।
ਤਾਂ ਜਥੇਦਾਰ ਦੇ ਕੋਲ ਮਰਨ ਵਰਤ ਤੁੜਵਾਉਣ ਦੇ ਲਈ ਪਹੁੰਚੀ ਪੰਜਾਬ ਬੀਜੇਪੀ ਨੂੰ ਡੱਲੇਵਾਲ ਦੇ ਵੱਲੋਂ ਜਵਾਬ ਦਿੱਤਾ ਗਿਆ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਕਹਿਣਾ ਹੈ ਕਿ ਪੰਜਾਬ ਬੀਜੇਪੀ ਆਗੂ ਜਥੇਦਾਰ ਦੀ ਥਾਂ ਪੀਐਮ ਦੇ ਕੋਲ ਜਾਣ, ਪੰਜਾਬ ਬੀਜੇਪੀ ਆਗੂ ਰਾਸ਼ਟਰਪਤੀ ਕੋਲ ਜਾ ਕੇ ਮਸਲਾ ਚੁੱਕਣ, ਪੀਐਮ ਤੋਂ ਮੰਗਾਂ ਮਨਵਾਉਣ, ਮੈਂ ਮਰਨ ਵਰਤ ਖਤਮ ਕਰ ਦੇਵਾਂਗਾ। ਹਾਂ, ਹਾਲਾਂਕਿ ਲਗਾਤਾਰ ਆਪੋ ਆਪਣੇ ਪੱਧਰ ਤੇ ਜੋ ਕਿ ਕੋਸ਼ਿਸ਼ਾਂ ਜਗਜੀਤ ਸਿੰਘ ਡੱਲੇਵਾਲ ਨੂੰ ਮਨਾਉਣ ਦੀਆਂ ਕੀਤੀਆਂ ਜਾ ਰਹੀਆਂ, ਇਸ ਦੇ ਵਿਚਾਲੇ ਇੱਕ ਵੱਖਰੀ ਕਵਾਇਦ ਜੋ ਕਿ ਵੱਖਰੀ ਕੋਸ਼ਿਸ਼ ਨਜ਼ਰ ਆਉਂਦੀ ਹੈ ਜੋ ਕਿ ਪੰਜਾਬ ਬੀਜੇਪੀ ਦੇ ਵੱਲੋਂ ਜਥੇਦਾਰ ਦੇ ਕੋਲ ਜਿਹੜੀ ਕਿ ਫਰਿਆਦ ਲਗਾਈ ਜਾਂਦੀ ਹੈ, ਇਹ ਅਪੀਲ ਕੀਤੀ ਜਾਂਦੀ ਹੈ ਕਿ ਜਥੇਦਾਰ ਸਾਹਿਬ ਖੁਦ ਇਸ ਮਾਮਲੇ ਦੇ ਵਿੱਚ ਦਖਲ ਦੇਣ ਤੇ ਉਹ ਕਿਸਾਨ ਆਗੂ ਡੱਲੇਵਾਲ ਨੂੰ ਇਹ ਅਪੀਲ ਕਰਨ ਕਿ ਉਹ ਮਰਨ ਵਰਤ ਖਤਮ ਕਰ ਦੇਣ, ਉਹ ਮੈਡੀਕਲ ਟ੍ਰੀਟਮੈਂਟ ਲੈਣ। ਤਾਂ ਇਸ ਦੇ ਵਿਚਾਲੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਇਹ ਵੱਡਾ ਬਿਆਨ ਸਾਹਮਣੇ ਆਉਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਬੀਜੇਪੀ ਆਗੂ ਜਥੇਦਾਰ ਦੀ ਥਾਂ ਪੀਐਮ ਦੇ ਕੋਲ ਜਾਣ, ਪੰਜਾਬ ਬੀਜੇਪੀ ਆਗੂ ਰਾਸ਼ਟਰਪਤੀ ਕੋਲ ਜਾ ਕੇ ਮਸਲਾ ਚੁੱਕਣ। ਆ ਕਿਉਂਕਿ ਸਿੱਧੇ ਤੌਰ ਤੇ ਜੇਕਰ ਕਿਸਾਨੀ ਮੰਗਾਂ ਦੀ ਗੱਲ ਕਰੀਏ ਤਾਂ ਮੰਗਾਂ ਕੇਂਦਰ ਸਰਕਾਰ ਦੇ ਅੱਗੇ ਨੇ। ਆ ਹਾਲਾਂਕਿ ਗਿਆਰਾਂ ਬਾਰਾਂ ਦੇ ਕਰੀਬ ਹੋਰ ਵੀ ਮੰਗਾਂ ਨੇ। ਮੁੱਖ ਮੰਗ ਦੀ ਗੱਲ ਕਰੀਏ ਤਾਂ ਐਮਐਸਪੀ ਤੇ ਕਾਨੂੰਨੀ ਗਰੰਟੀ ਦੀ ਮੰਗ ਕੀਤੀ ਜਾ ਰਹੀ ਹੈ ਲਗਾਤਾਰ। ਸਿੱਧੇ ਤੌਰ ਤੇ ਦੋ ਹਜ਼ਾਰ ਵੀਹ ਵਾਲੇ ਦਿੱਲੀ ਅੰਦੋਲਨ ਦੇ ਕਿਸਾਨਾਂ ਦੀ ਗੱਲ ਕਰੀਏ ਤਾਂ ਇਹ ਕਿਹਾ ਜਾ ਰਿਹਾ ਹੈ ਕਿ ਉਸ ਵੇਲੇ ਜੋ ਸਾਨੂੰ ਭਰੋਸਾ ਦਿੱਤਾ ਗਿਆ ਕੇਂਦਰ ਸਰਕਾਰ ਦੇ ਵੱਲੋਂ, ਉਸ ਤੋਂ ਬਾਅਦ ਚ ਉਹ ਮੰਗ ਜੋ ਕਿ ਪੂਰੀ ਨਹੀਂ ਕੀਤੀ ਗਈ। ਤਾਂ ਇਸ ਦੇ ਬਾਅਦ ਜੋ ਕਿ ਕਿਸਾਨ ਆਗੂ ਜਗਜੀਤ ਡੱਲੇਵਾਲ ਇਸੇ ਮੰਗ ਨੂੰ ਲੈ ਕੇ ਲਗਾਤਾਰ ਖਨੌਰੀ ਬਾਰਡਰ ਤੇ ਛਿਆਲੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ। ਲਗਾਤਾਰ ਉਹਨਾਂ ਦੀ ਮੰਗ ਇਹੀ ਹੈ ਕਿ ਕੇਂਦਰ ਸਰਕਾਰ ਮੰਗਾਂ ਪੂਰੀਆਂ ਕਰੇ, ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਦੋਂ ਤੱਕ ਉਹਨਾਂ ਦਾ ਮਰਨ ਵਰਤ ਜਾਰੀ ਰਹੇਗਾ। ਤੇ ਇਸ ਦੇ ਵਿਚਾਲੇ ਜਦੋਂ ਜਥੇਦਾਰ ਦੇ ਕੋਲ ਮਰਨ ਵਰਤ ਤੁੜਵਾਉਣ ਦੇ ਲਈ ਪੰਜਾਬ ਬੀਜੇਪੀ ਪਹੁੰਚੀ ਤੇ ਇਸ ਦੇ ਵਿੱਚ ਡੱਲੇਵਾਲ ਦੇ ਵੱਲੋਂ ਜਵਾਬ ਦਿੱਤਾ ਗਿਆ। ਇੱਕ ਵਾਰ ਫਿਰ ਤੁਹਾਨੂੰ ਉਹ ਪੂਰਾ ਬਿਆਨ ਸੁਣਾਉਂਦੇ ਹਾਂ ਕਿ ਡੱਲੇਵਾਲ ਦੇ ਵੱਲੋਂ ਕੀ ਕੁਝ ਕਿਹਾ ਗਿਆ।
उसी वक्त मैं सत्कार करता हूँ हमारे अकाल तख्त साहिब का, सभी तख्तों का और पांच प्यारों का। लेकिन सवाल ये है कि भाजपा इकाई के जो हमारे भाई हैं, पंजाब के लोग हैं, पंजाब के वसनीक हैं, और ये जो हम लड़ाई लड़ रहे हैं, ये जो हम मांग उठा रहे हैं एम एस पी गारंटी कानून की, ये पूरे पंजाब के लिए है। तो भाई आप को जाना तो चाहिए मोदी जी के पास, आपको जाना चाहिए उपराष्ट्रपति जी के पास, जिन्होंने बड़ा स्पष्ट किसानों के बारे में वो बोले हैं। एग्रीकल्चर मिनिस्टर के पास जाना चाहिए, अमित शाह जी के पास जाना चाहिए। लेकिन उधर जाने की बजाय आप जा रहे हैं हमारे अकाल तख्त साहिब के जथेदार की तरफ। इसका मतलब क्या निकलता है? क्या आप आपके अंदर क्या है? आपको मैं फिर से हाथ जोड़ता हूं कि भाई अकाल तख्त साहिब की तरफ जाने की बजाय आप कृपया मोदी जी से कहें कि वो हमारी मांगे माने तो अनशन छोड़ देंगे। हमारा अनशन करना कोई कोई कारोबार तो है नहीं है, हम तो उसी वक्त ही छोड़ देंगे, ना ही हमारा शौक है। सो इसलिए धन्यवाद। मैं फिर से निवेदन करता हूँ पंजाब इकाई को, भाजपा की भाजपा वाली को, कि कृपया आप मोदी जी से बात करें।
ਤਾਂ ਜਥੇਦਾਰ ਦੇ ਕੋਲ ਮਰਨ ਵਰਤ ਤੁੜਵਾਉਣ ਦੇ ਲਈ ਪਹੁੰਚੀ ਪੰਜਾਬ ਬੀਜੇਪੀ ਨੂੰ ਡੱਲੇਵਾਲ ਦੇ ਵੱਲੋਂ ਜਵਾਬ ਦਿੱਤਾ ਗਿਆ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਕਹਿਣਾ ਹੈ ਕਿ ਪੰਜਾਬ ਬੀਜੇਪੀ ਆਗੂ ਜਥੇਦਾਰ ਦੀ ਥਾਂ ਪ੍ਰਧਾਨ ਮੰਤਰੀ ਦੇ ਕੋਲ ਜਾਣ, ਪੰਜਾਬ ਬੀਜੇਪੀ ਆਗੂ ਉੱਪ ਰਾਸ਼ਟਰਪਤੀ ਕੋਲ ਜਾਣ, ਕੇਂਦਰੀ ਖੇਤੀਬਾੜੀ ਮੰਤਰੀ ਜਾਂ ਗ੍ਰਹਿ ਮੰਤਰੀ ਅੱਗੇ ਮਸਲਾ ਚੁੱਕਣ, ਪੀਐਮ ਤੋਂ ਮੰਗਾਂ ਮਨਵਾਉਣ, ਮੈਂ ਮਰਨ ਵਰਤ ਖਤਮ ਕਰ ਦੇਵਾਂਗਾ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਮੈਂ ਕੋਈ ਸ਼ੌਕ ਦੇ ਲਈ ਮਰਨ ਵਰਤ ਨਹੀਂ ਕਰ ਰਿਹਾ। ਆ ਜਿੱਥੇ ਕਿ ਪੰਜਾਬ ਬੀਜੇਪੀ ਜਥੇਦਾਰ ਦੇ ਕੋਲ ਇਹ ਅਪੀਲ ਕਰਦੀ ਹੈ ਕਿ ਆ ਉਹ ਖੁਦ ਇਸ ਮਾਮਲੇ ਦੇ ਵਿੱਚ ਦਖਲ ਦੇਣ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਖਤਮ ਕਰਨ ਦੀ ਅਪੀਲ ਕਰਨ। ਤਾਂ ਇਸ ਦੇ ਵਿਚਾਲੇ ਹੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਬੀਜੇਪੀ ਨੂੰ ਜਵਾਬ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਬੀਜੇਪੀ ਆਗੂ ਜਥੇਦਾਰ ਦੀ ਥਾਂ ਪ੍ਰਧਾਨ ਮੰਤਰੀ ਦੇ ਕੋਲ ਜਾਣ, ਪੰਜਾਬ ਬੀਜੇਪੀ ਆਗੂ ਉਪ ਰਾਸ਼ਟਰਪਤੀ ਦੇ ਕੋਲ, ਖੇਤੀਬਾੜੀ ਮੰਤਰੀ ਦੇ ਕੋਲ, ਕੇਂਦਰੀ ਗ੍ਰਹਿ ਮੰਤਰੀ ਦੇ ਕੋਲ ਕਿਸਾਨਾਂ ਦਾ ਇਹ ਮੁੱਦਾ ਚੁੱਕਣ। ਉਹਨਾਂ ਦਾ ਕਹਿਣਾ ਹੈ ਕਿ ਬੀਜੇਪੀ ਕੇਂਦਰ ਤੋਂ ਕਿਸਾਨਾਂ ਦੀਆਂ ਮੰਗਾਂ ਹੱਲ ਕਰਵਾ ਦੇਵੇ ਤਾਂ ਆਪਣੇ ਆਪ ਹੀ ਮਰਨ ਵਰਤ ਖਤਮ ਕਰ ਦੇਣਗੇ, ਕਿਉਂਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਖਨੌਰੀ ਬਾਰਡਰ ਤੇ ਪਿਛਲੇ ਚਾਲੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ। ਲਗਾਤਾਰ ਕੇਂਦਰ ਸਰਕਾਰ ਦੇ ਅੱਗੇ ਮੰਗਾਂ ਰੱਖੀਆਂ ਜਾ ਰਹੀਆਂ ਨੇ। ਐਮਐਸਪੀ ਦੀ ਕਾਨੂੰਨੀ ਗਰੰਟੀ ਦਾ ਜਿਹੜਾ ਕਿ ਇਸ ਮੰਗ ਦਾ ਜ਼ਿਕਰ ਕੀਤਾ ਜਾ ਰਿਹਾ। ਇਸ ਦੇ ਵਿਚਾਲੇ ਲਗਾਤਾਰ ਹਾਲਾਂਕਿ ਸਰਕਾਰ ਦੇ ਪੱਧਰ ਤੇ, ਪ੍ਰਸ਼ਾਸਨ ਦੇ ਪੱਧਰ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਦੂਜੇ ਪਾਸੇ ਲਗਾਤਾਰ ਸੁਪਰੀਮ ਕੋਰਟ ਦੇ ਵਿੱਚ ਮਾਮਲਾ ਚੱਲ ਰਿਹਾ। ਸੁਪਰੀਮ ਕੋਰਟ ਦੇ ਵੱਲੋਂ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਜੋ ਕਿ ਚਿੰਤਾ ਜਤਾਈ ਜਾ ਰਹੀ ਹੈ ਤੇ ਇਸ ਮਸਲੇ ਦਾ ਹੱਲ ਕੱਢਣ ਦੀ ਜੋ ਕਿ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਸ ਦੇ ਵਿਚਾਲੇ ਗੱਲ ਕਰੀਏ ਤਾਂ ਕੇਂਦਰ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਲਗਾਤਾਰ ਗੱਲਬਾਤ ਨੂੰ ਲੈ ਕੇ ਡੈਡਲੌਕ ਬਣਿਆ ਹੋਇਆ। ਕੇਂਦਰ ਸਰਕਾਰ ਦੇ ਵੱਲੋਂ ਕੋਈ ਵੀ ਗੱਲਬਾਤ ਦਾ ਸੱਦਾ ਨਹੀਂ ਦਿੱਤਾ ਗਿਆ। ਹਾਲਾਂਕਿ ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਦੇ ਵੱਲੋਂ ਆਪਣੇ ਪੱਧਰ ਤੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕਮੇਟੀ ਦੇ ਮੈਂਬਰ ਵੀ ਜੋ ਕਿ ਪਿਛਲੇ ਦਿਨੀ ਖਨੌਰੀ ਬਾਰਡਰ ਤੇ ਪਹੁੰਚ ਕੇ ਕਿਸਾਨ ਆਗੂ ਡੱਲੇਵਾਲ ਦੇ ਨਾਲ ਮੁਲਾਕਾਤ ਕਰਦੇ ਨੇ, ਉਹਨਾਂ ਦੇ ਵੱਲੋਂ ਵੀ ਇਹ ਅਪੀਲ ਕੀਤੀ ਜਾਂਦੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਆਪਣਾ ਮਰਨ ਵਰਤ ਖਤਮ ਕਰ ਦੇਣ, ਉਹ ਮੈਡੀਕਲ ਟ੍ਰੀਟਮੈਂਟ ਲੈਣ। ਪਰ ਡੱਲੇਵਾਲ ਦਾ ਸਾਫ਼ ਤੌਰ ਤੇ ਇਹ ਕਹਿਣਾ ਕਿ ਜਦੋਂ ਤੱਕ ਕਿਸਾਨੀ ਮੰਗਾਂ ਦਾ ਹੱਲ ਨਹੀਂ ਹੋ ਜਾਂਦਾ, ਉਦੋਂ ਤੱਕ ਉਹਨਾਂ ਦਾ ਮਰਨ ਵਰਤ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ। ਇਸ ਦੇ ਵਿਚਾਲੇ ਜਥੇਦਾਰ ਦੇ ਕੋਲ ਮਰਨ ਵਰਤ ਤੁੜਵਾਉਣ ਦੇ ਲਈ ਪਹੁੰਚੀ ਪੰਜਾਬ ਬੀਜੇਪੀ ਨੂੰ ਡੱਲੇਵਾਲ ਦੇ ਵੱਲੋਂ ਜਵਾਬ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਬੀਜੇਪੀ ਆਗੂ ਜਥੇਦਾਰ ਦੀ ਥਾਂ ਪ੍ਰਧਾਨ ਮੰਤਰੀ ਦੇ ਕੋਲ ਜਾਣ, ਉੱਪ ਰਾਸ਼ਟਰਪਤੀ ਰਾਸ਼ਟਰਪਤੀ ਕੋਲ ਮੁੱਦਾ ਚੁੱਕਣ, ਕੇਂਦਰੀ ਖੇਤੀਬਾੜੀ ਮੰਤਰੀ, ਗ੍ਰਹਿ ਮੰਤਰੀ ਅੱਗੇ ਮਸਲਾ ਚੁੱਕਿਆ ਜਾਵੇ। ਤਾਂ ਸਿੱਧਾ ਰੁਖ ਕਰਾਂਗੇ ਖਨੌਰੀ ਬਾਰਡਰ ਦਾ, ਜਿੱਥੇ ਕਿ ਲਗਾਤਾਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਚਾਲੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ। ਇਸੇ ਜਗ੍ਹਾ ਤੋਂ ਮੇਰੇ ਸਹਿਯੋਗੀ ਚਰਨਜੀਤ ਕੌਸ਼ਲ ਜੁੜੇ ਹੋਏ ਨੇ। ਚਰਨਜੀਤ, ਆਪਣੇ ਆਪ ਦੇ ਵਿੱਚ ਦੋ ਤਿੰਨ ਖਬਰਾਂ ਸਿੱਧੇ ਤੌਰ ਤੇ ਖਨੌਰੀ ਬਾਰਡਰ ਦੇ ਨਾਲ, ਮੋਰਚੇ ਦੇ ਨਾਲ ਲੱਗੀਆਂ ਹੋਈਆਂ ਨੇ। ਇੱਕ ਇੱਕ ਕਰਕੇ ਇਸ ਨੂੰ ਵਿਸਥਾਰ ਦੇ ਨਾਲ ਉਸ ਬਾਰੇ ਗੱਲਬਾਤ ਕਰਾਂਗੇ। ਅੱਜ ਜਿੱਥੇ ਕਿ ਸੁਪਰੀਮ ਕੋਰਟ ਦੇ ਵਿੱਚ ਵੀ ਸੁਣਵਾਈ ਹੋਣੀ ਆ, ਉੱਥੇ ਹੀ ਅੱਜ ਏਕਤਾ ਦੀਆਂ ਤਸਵੀਰਾਂ ਵੀ ਸਾਹਮਣੇ ਆ ਸਕਦੀਆਂ, ਜਿਸ ਤਰੀਕੇ ਦੇ ਨਾਲ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਪਹੁੰਚਣਗੇ। ਪਰ ਇਸ ਦੇ ਵਿਚਾਲੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਜੋ ਕਿ ਪੰਜਾਬ ਬੀਜੇਪੀ ਨੂੰ ਸਿੱਧੇ ਤੌਰ ਤੇ ਜਵਾਬ ਦਿੱਤਾ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਜਾਣ ਦੀ ਬਜਾਏ, ਜਥੇਦਾਰ ਦੇ ਕੋਲ ਜਾਣ ਦੀ ਬਜਾਏ ਪ੍ਰਧਾਨ ਮੰਤਰੀ ਦੇ ਕੋਲ ਜਾਣ, ਉਹਨਾਂ ਅੱਗੇ ਕਿਸਾਨੀ ਮੰਗਾਂ ਦਾ ਜਿਹੜਾ ਕਿ ਮੁੱਦਾ ਚੁੱਕਿਆ ਜਾਵੇ। ਕੀ ਕੁਝ ਕਿਹਾ ਗਿਆ ਉਹਨਾਂ ਦੇ ਵੱਲੋਂ, ਵਿਸਤਾਰ ਦੇ ਨਾਲ ਵੀ ਜਾਣਨਾ ਚਾਹਾਂਗੇ।
ਤਾਂ ਬਿਲਕੁਲ ਜਗਜੀਤ ਡੱਲੇਵਾਲ ਦੇ ਵੱਲੋਂ ਸਾਫ਼ ਤੌਰ ਦੇ ਉੱਪਰ ਤਾੜਿਆ ਗਿਆ ਕਿ ਜਿਹੜੇ ਮੁੱਦਾ ਹੈਗਾ, ਜਿਹੜੀਆਂ ਕਿਸਾਨੀ ਮੰਗਾਂ ਹੈਗੀਆਂ ਨੇ, ਉਹਨਾਂ ਦਾ ਨਿਬੇੜਾ ਕਰਨ ਦੇ ਲਈ ਅਕਾਲ ਤਖਤ ਸਾਹਿਬ ਜਾਣ ਦੀ ਜ਼ਰੂਰਤ ਨਹੀਂ, ਉਹਨਾਂ ਨੂੰ ਕੇਂਦਰ ਕੋਲ ਜਾਣਾ ਚਾਹੀਦਾ, ਉਹਨਾਂ ਨੂੰ ਮੁੱਖ ਮੰਤਰੀ ਸੌਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕੋਲ ਜਾਣਾ ਚਾਹੀਦਾ। ਕਿਤੇ ਨਾ ਕਿਤੇ ਸਾਫ਼ ਤੌਰ ਦੇ ਉੱਪਰ ਜਿਹੜਾ ਹੈਗਾ ਇਹ ਉਹਨਾਂ ਨੂੰ ਜਿਹੜਾ ਤਾੜਿਆ ਗਿਆ ਸਾਫ਼ ਤੌਰ ਦੇ ਉੱਪਰ। ਤੇ ਦੂਜੇ ਨੰਬਰ ਦੇ ਉੱਪਰ ਅੱਜ ਖਨੌਰੀ ਬਾਰਡਰ ਦੇ ਉੱਪਰ ਇੱਕ ਵੱਡੀ ਜਿਹੜੀ ਆ ਖਬਰ ਆਊਗੀ, ਇੱਕ ਵੱਡਾ ਦਿਨ ਅੱਜ ਜਿਹੜਾ ਖਨੌਰੀ ਬਾਰਡਰ ਦਾ ਹੈਗਾ, ਕਿਉਂਕਿ ਏਕਤਾ ਦੀ ਜਿਹੜਾ ਹੈਗਾ ਕਦਮ ਜਿਹੜਾ ਐਸਕੇਐਮ ਦੇ ਵੱਲੋਂ ਵਧਾਇਆ ਗਿਆ। ਐਸਕੇਐਮ ਪੋਲੀਟੀਕਲ ਦੇ ਜਿਹੜੇ ਲੀਡਰ ਹੈਗੇ ਨੇ, ਛੇ ਮੈਂਬਰੀ ਕਮੇਟੀ ਆ, ਇੱਕ ਸੌ ਇੱਕ ਜਣ ਦਾ ਜਥਾ ਹੈਗਾ ਅੱਜ ਖਨੌਰੀ ਬਾਰਡਰ ਦੇ ਉੱਪਰ ਆਊਗਾ। ਤਾਂ ਅੱਜ ਖਨੌਰੀ ਬਾਰਡਰ ਦੇ ਉੱਪਰ ਇੱਕ ਵੱਡਾ ਦਿਨ ਆਪਾਂ ਕਹਿ ਸਕਦੇ ਹਾਂ, ਕਿਉਂਕਿ ਤੇਰਾਂ ਫਰਵਰੀ ਤੋਂ ਕਿਸਾਨ ਜਿਹੜੇ ਨੇ ਲਗਾਤਾਰ ਡਟੇ ਹੋਏ ਨੇ, ਬੈਠੇ ਨੇ। ਜਗਜੀਤ ਡੱਲੇਵਾਲ ਲਗਾਤਾਰ ਛੱਬੀ ਨਵੰਬਰ ਤੋਂ ਜਿਹੜਾ ਆਪਣਾ ਮਰਨ ਵਰਤ ਦੇ ਵਿੱਚ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ ਕੇਂਦਰ ਸਰਕਾਰ ਦੇ ਖਿਲਾਫ ਆਪਣੀਆਂ ਕਿਸਾਨੀ ਮੰਗਾਂ ਨੂੰ ਲੈ ਕੇ। ਤਾਂ ਹੁਣ ਅਗਰ ਇਕੱਠੇ ਹੁੰਦੇ ਨੇ ਕਿਸਾਨ ਤਾਂ ਕਿਤੇ ਨਾ ਕਿਤੇ ਪ੍ਰੈਸ਼ਰ ਜਿਹੜਾ ਹੈਗਾ ਜ਼ਿਆਦਾ ਵਧੂਗਾ। ਸਾਡੇ ਨਾਲ ਕਿਸਾਨ ਲੀਡਰ ਵੀ ਮੌਜੂਦ ਨੇ ਸ਼ਮਸ਼ੇਰ ਸਿੰਘ। ਸ਼ਮਸ਼ੇਰ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਦੇ ਹਾਲਾਤ ਥੋੜੇ ਖਨੌਰੀ ਦੇ ਜ਼ਿਆਦਾ ਮਜ਼ਬੂਤ ਹੋਣ ਵਾਲੇ ਨੇ, ਅੱਜ ਵੱਡਾ ਦਿਨ ਆ, ਲੱਗਦਾ ਕਿ ਅਗਰ ਏਕਤਾ ਦਾ ਕਦਮ ਜਿਹੜਾ ਹੈਗਾ ਐਸਕੇਐਮ ਪੋਲੀਟੀਕਲ ਦੇ ਵੱਲੋਂ ਵਧਾਇਆ ਗਿਆ, ਇਕੱਠੇ ਹੋ ਜਾਂਦੇ ਹੋ ਤਾਂ ਮੰਗਾਂ ਉਹੀ ਨੇ, ਲੜਾਈ ਤੁਹਾਡੀ ਸਾਰੀ ਕੇਂਦਰ ਦੇ ਨਾਲ ਆ, ਤਾਂ ਲੱਗਦਾ ਕਿ ਜਿਹੜੀ ਮਜ਼ਬੂਤੀ ਆ ਹੋ ਸਕਦੀ ਆ ਉਹ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਆਉਣ ਤੇ ਆ ਵੀ ਉਹ ਆਣ ਕੇ ਕੀ ਉਹਨਾਂ ਦੇ ਵਿਚਾਰ ਨੇ। ਬਾਕੀ ਇਹ ਆ ਵੀ ਉਹਨਾਂ ਦਾ welcome ਕਰਦੇ ਆ ਆਪਾਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ, ਦੇਰ ਆਏ ਦਰੁਸਤ ਆਏ, ਆਪਾਂ ਉਹਨਾਂ ਦਾ ਜੀ ਆਇਆਂ ਨੂੰ ਕਰਦੇ ਆ। ਬਾਕੀ ਆਣ ਕੇ ਜੋ ਵਿਚਾਰ ਰੱਖਣਗੇ ਉਹ ਤੋਂ ਬਾਅਦ ਕੋਈ ਅਗਲੀ ਜਿਹੜੀ ਕਾਰਵਾਈ ਹੋਊਗੀ, ਕਿਉਂਕਿ ਹੁਣ ਸਾਡੀ ਜਿਹੜੀ ਐਸਕੇਐਮ ਨਾਨ ਪੋਲੀਟੀਕਲ ਦੀ ਉਹ ਵੀ ਮੀਟਿੰਗ ਚੱਲ ਰਹੀ ਆ, ਉਹਦੇ ਵਿੱਚ ਵਿਚਾਰਿਆ ਜਾਣਾ ਵਾ ਵੀ ਉਹਨਾਂ ਨੂੰ ਆਉਣ ਤੇ ਕੀ ਵਿਚਾਰ ਕਰਨੇ ਆ, ਉਹ ਸਾਰੀ ਮੀਟਿੰਗ ਚੱਲ ਰਹੀ ਆ। ਇਸ ਤੋਂ ਬਾਅਦ ਮੈਂ ਮੀਟਿੰਗ ਵਿੱਚ ਹੀ ਜਾ ਰਿਹਾ ਜੀ।
ਦੇਖੋ, ਵਿਚਾਰ ਤਾਂ ਤੁਹਾਡੀ ਗੱਲ ਵਾਜਬ ਆ ਵੀ ਆਉਣਗੇ ਤਾਂ ਗੱਲਾਂ ਬਾਤਾਂ ਹੋਣਗੀਆਂ, ਪਰ ਆਪਾਂ ਦੇਖੀਏ ਜੋ ਕਿਸਾਨੀ ਮੰਗਾਂ ਨੇ, ਜੋ ਲੜਾਈ ਆ ਉਹ ਬਰਾਬਰ ਆ, ਲੜਾਈ ਦੂਜੇ ਪਾਸੇ ਕੇਂਦਰ ਦੇ ਨਾਲ ਆ, ਉਹ ਵੀ ਕਿਸਾਨ ਦਿੱਲੀ ਵੀ ਮੋਰਚਾ ਸੀ ਇਕੱਠਾ ਸੀ, ਤਾਂ ਜਿਹੜੇ ਮਤਭੇਦ ਨੇ ਉਹ ਭੁਲਾ ਕੇ ਲੱਗਦਾ ਕਿ ਇਕੱਠੇ ਹੋਣ ਦਾ ਜ਼ਿਆਦਾ ਫਾਇਦਾ, ਕਿਉਂਕਿ ਜਗਜੀਤ ਡੱਲੇਵਾਲ ਵੀ ਅਗਰ ਹਾਲਾਤ ਜਿਹੜੇ ਹੈਗੇ ਨੇ ਜ਼ਿਆਦਾ ਨਾਜ਼ੁਕ ਬਣੇ ਹੋਏ ਨੇ, ਉਹ ਵੀ ਬਚ ਜਾਣ ਕਿਤੇ ਨਾ ਕਿਤੇ।
ਬਿਲਕੁਲ ਜੀ, ਬਿਲਕੁਲ, ਜੇ ਆ ਰਹੇ ਆ ਤੇ welcome ਹੀ ਹੈ ਜੀ ਉਹਨਾਂ ਦਾ, ਜੀ ਆਇਆਂ ਨੂੰ ਉਹਨਾਂ ਨੂੰ ਆਪਾਂ। ਬਾਕੀ ਸਾਰੇ ਜਿਹੜਾ ਇਹਦਾ ਮੈਂ ਇਕੱਲਾ ਨਹੀਂ ਫੈਸਲਾ ਲੈ ਸਕਦਾ ਵੀ ਉਹਨਾਂ ਨਾਲ ਆਪਾਂ ਕਿਵੇਂ ਗੱਠਜੋੜ ਕਰਨਾ ਕਿਵੇਂ ਉਹ, ਕਿਉਂਕਿ ਉਹ ਸਾਰਾ ਮੋਰਚੇ ਦਾ ਫੋਰਮ ਦਾ ਵਿਚਾਰ ਹੋਊਗਾ ਤੇ ਫੇਰ ਹੀ ਉੱਤੇ ਕੋਈ ਅਗਲੀ ਕਾਰਵਾਈ ਹੋਊਗੀ। ਉਹਦੇ ਵਿੱਚ ਮੈਂ ਇਕੱਲਾ ਕੋਈ ਕਮੈਂਟ ਨਹੀਂ ਕਰ ਸਕਦਾ ਵੀ ਹਾਂ ਆਪਾਂ ਉਹਨਾਂ ਨਾਲ ਲੈ ਕੇ ਚੱਲਾਂਗੇ, ਉਹ ਸਾਰੀ ਮੋਰਚੇ ਦਾ ਫੈਸਲਾ ਹੋਏਗਾ। ਉਹ ਮੀਟਿੰਗ ਚੱਲ ਰਹੀ ਆ, ਮੀਟਿੰਗ ਤੋਂ ਬਾਅਦ ਜੋ ਵੀ ਬਾਕੀ ਉਹ ਆਉਣ ਤੇ ਡਿਪੈਂਡ ਹੈ ਵੀ ਉਹਨਾਂ ਦੇ ਵਿਚਾਰ ਕੀ ਹੈ। ਉਹਨਾਂ ਦੇ ਵਿਚਾਰ ਜਦੋਂ ਆਉਣਗੇ, ਬਵਾਂਗੇ, ਮਿਲ ਬੈਠਾਂਗੇ ਤੇ ਫਿਰ ਉਹ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਊਗਾ।
ਚਰਨਜੀਤ, ਇਹ ਵੀ ਇਹ ਵੀ ਜ਼ਰੂਰ ਸਵਾਲ ਕਰੋ ਕਿ ਕੀ ਕੀ ਇਸ ਦੌਰਾਨ ਐਸਕੇਐਮ ਦੇ ਆਗੂਆਂ ਤੇ ਡੱਲੇਵਾਲ ਦੇ ਨਾਲ ਮੁਲਾਕਾਤ ਹੋਵੇਗੀ?
ਕੁਝ ਮਿੰਟ ਪਹਿਲਾਂ ਜਗਜੀਤ ਡੱਲੇਵਾਲ live ਹੋ ਸੀ, ਜਿਹੜੀ ਬੀਜੇਪੀ ਦੀ ਕਿਸਾਨ ਵਿੰਗ ਦੀ ਟੀਮ ਹੈਗੀ ਆ।
ਮੁਲਾਕਾਤ ਦਾ ਕੀ ਪ੍ਰੋਗਰਾਮ ਹੈ? ਕਿ ਹੁਣ ਡੱਲੇਵਾਲ ਦੀ ਸਿਹਤ ਬਿਲਕੁਲ ਠੀਕ ਹੈ, ਉਹ ਮੁਲਾਕਾਤ ਕਰ ਰਹੇ ਨੇ?
ਤਾਂ ਬਿਲਕੁਲ ਇੱਕ ਹੋਰ ਸਵਾਲ ਜਿਹੜਾ ਹੈਗਾ ਕਿ ਜਦੋਂ ਐਸਕੇਐਮ ਦੇ ਲੀਡਰ ਆਉਂਦੇ ਨੇ ਤਾਂ ਜਗਜੀਤ ਡੱਲੇਵਾਲ ਦੇ ਨਾਲ ਮੁਲਾਕਾਤ ਕਰਨਗੇ, ਉਹ ਮਿਲਣਗੇ ਉਹਨਾਂ ਨੂੰ?
ਉਹ ਤੇ ਵੇਖੋ ਜੀ, ਪਹਿਲਾਂ ਤਾਂ ਜਗਜੀਤ ਸਿੰਘ ਡੱਲੇਵਾਲ ਜੀ ਸਭ ਤੋਂ ਪਹਿਲਾਂ ਸਿਹਤ ਆ। ਹੁਣ ਉਹਨਾਂ ਨੇ ਇੱਕ ਤੁਹਾਨੂੰ ਸਾਰੇ ਮੀਡੀਆ 'ਚ ਗੱਲ ਚੱਲ ਗਈ ਆ ਵੀ ਜਿਹੜਾ ਵੀ ਉਹ ਕਿਸੇ ਨੂੰ ਨਹੀਂ ਮਿਲਣਗੇ ਬਕਾਇਦਾ। ਬਾਕੀ ਇਹ ਆ ਵੀ ਜੇ ਉਹਨਾਂ ਦੀ ਸਿਹਤ ਅਲੋਏ ਕਰੂਗੀ, ਉਹ ਤਾਂ ਜਗਜੀਤ ਸਿੰਘ ਡੱਲੇਵਾਲ ਜੀ ਤੇ ਆ ਵੀ ਉਹਨਾਂ ਦਾ ਕੀ ਵਿਚਾਰ ਨੇ ਮਿਲਦਾ। ਬਾਕੀ ਇਹ ਆ ਪਹਿਲਾਂ ਸਭ ਤੋਂ ਜੇ ਸਿਹਤ ਸਹੀ ਹੋਊਗੀ ਤੇ ਮੇਰੇ ਖਿਆਲ ਨਾਲ ਵੀ ਜ਼ਰੂਰ ਉਹ ਮਿਲਣਗੇ।
ਪਰ ਕਿਤੇ ਨਾ ਕਿਤੇ ਇਲਜ਼ਾਮ ਜ਼ਰੂਰ ਉਹਨਾਂ ਨੇ ਪਹਿਲਾਂ ਲਗਾਏ ਸੀ ਕਿ ਸਾਨੂੰ ਜਗਜੀਤ ਡੱਲੇਵਾਲ ਨਾਲ ਨਹੀਂ ਮਿਲਣ ਦਿੱਤਾ ਜਾਂਦਾ, ਪਰ ਹੁਣ ਅਗਰ ਆ ਰਹੇ ਨੇ ਤਾਂ ਇਕੱਠੇ ਬਹਿ ਕੇ ਕੋਈ ਨਾ ਕੋਈ ਗੱਲਬਾਤ ਹੋ ਸਕਦੀ ਹੈ, ਕੋਈ ਸਲਾਹ ਮਸ਼ਵਰਾ ਹੋ ਸਕਦਾ।
ਵੇਖੋ ਜੀ, ਇਹ ਇਲਜ਼ਾਮ ਬਿਲਕੁਲ ਜਿਹੜੇ ਸਰਾਸਰ ਝੂਠ ਨੇ। ਪਹਿਲਾਂ ਰਕੇਸ਼ ਟਿਕੈਤ ਜੀ ਆਏ ਆ, ਚਾਹੇ ਜੰਗਵੀਰ ਚੌਹਾਨ ਜੀ ਵੀ ਆਏ ਆ, ਹੋਰ ਉਹਨਾਂ ਦੇ ਨੇਤਾ ਆਏ ਸੀਗੇ, ਸਾਰੇ ਜਿਹੜੇ ਮਿਲ ਕੇ ਗਏ ਆ। ਕੋਈ ਇਦਾਂ ਦਾ ਇੱਕ ਵੀ ਨਹੀਂ ਹੈਗਾ ਵੀ ਮੈਨੂੰ ਦੱਸ ਦਿਓ ਵੀ ਜਿਹੜਾ ਨਹੀਂ ਮਿਲ ਕੇ ਗਿਆ। ਜਿੰਨੇ ਰਕੇਸ਼ ਟਿਕੈਤ ਜੀ ਆਏ, ਉਹਨਾਂ ਨਾਲ ਆਏ ਸੀਗੇ ਦੂਸਰੇ ਡਾਕਟਰ ਦਰਸ਼ਨਪਾਲ ਜੀ ਆਏ ਸੀਗੇ, ਹੋਰ ਉਹਨਾਂ ਦੀ ਟੀਮ ਆਈ ਸੀਗੀ, ਯੂਪੀ ਤੋਂ ਆਏ ਸੀਗੇ ਕੁਛ, ਉਹ ਸਾਰੇ ਮਿਲ ਕੇ ਗਏ ਆ।
ਹੁਣ ਵੀ ਡੱਲੇਵਾਲ ਸਾਹਿਬ ਕੁਝ ਸਮਾਂ ਪਹਿਲਾਂ ਬੋਲੇ ਨੇ, ਉਹਨਾਂ ਨੇ ਜਿਹੜੀ ਬੀਜੇਪੀ ਦੀ ਕਿਸਾਨ ਵਿੰਗ ਟੀਮ ਹੈਗੀ ਆ ਉਹਨਾਂ ਨੂੰ ਤਾੜਨਾ ਕੀਤੀ ਹੈ, ਕਿਤੇ ਅਕਾਲ ਤਖਤ ਜਾ ਰਹੇ ਹੋ ਤੁਸੀਂ, ਕੇਂਦਰ ਕੋਲ ਨਹੀਂ ਜਾ ਰਹੇ, ਮੋਦੀ ਕੋਲ ਨਹੀਂ ਜਾ ਰਹੇ।
ਬਿਲਕੁਲ ਜੀ, ਇਹ ਤਾਂ ਬਿਲਕੁਲ ਉਹਨਾਂ ਨੇ ਸਹੀ ਗੱਲ ਕਹੀ ਹੈ, ਸਹੀ ਤਾੜਿਆ ਵਾ। ਉਹਨਾਂ ਨੂੰ ਅਕਾਲ ਤਖਤ ਜਾਣ ਨਾਲੋਂ ਜਾ ਕੇ ਆਪਣੇ ਸੀਨੀਅਰ ਅਧਿਕਾਰੀ, ਜਿਹੜੇ ਸੀਨੀਅਰ ਨੇਤਾ ਨੇ, ਉਹਨਾਂ ਨਾਲ ਗੱਲ ਕਰਨੀ ਚਾਹੀਦੀ ਆ ਸਰਕਾਰ ਨਾਲ। ਇੱਧਰ ਜਾਣ ਦੀ ਬਜਾਏ ਉਹਨਾਂ ਨੂੰ ਸਰਕਾਰ ਵੱਲ ਜਾਣਾ ਚਾਹੀਦਾ।
ਤਾਂ ਬਿਲਕੁਲ ਪਰਮਿੰਦਰ, ਕਿਤੇ ਨਾ ਕਿਤੇ ਕਿਸਾਨ ਉਡੀਕ ਦੇ ਵਿੱਚ ਨੇ, ਕਿਉਂਕਿ ਅਗਰ ਜਿਹੜੀ ਲੜਾਈ ਹੈਗੀ ਆ ਇਕੱਠੇ ਹੋ ਕੇ ਲੜੀ ਜਾਵੇ ਤਾਂ ਕਿਤੇ ਨਾ ਕਿਤੇ ਜਿੱਤ ਦਾ ਜਿਹੜਾ ਰਸਤਾ ਹੈ ਉਹ ਆਸਾਨ ਹੋ ਜਾਣਗੇ।
ਜੀ ਚਰਨਜੀਤ, ਇਹ ਵੀ ਜਾਣਕਾਰੀ ਦਿਓ ਕਿ ਐਸਕੇਐਮ ਦੇ ਕਿਹੜੇ-ਕਿਹੜੇ ਆਗੂ ਜੋ ਕਿ ਖਨੌਰੀ ਬਾਰਡਰ ਤੇ ਪਹੁੰਚਣਗੇ, ਕਿੰਨੇ ਵਜੇ ਇਹ ਪਹੁੰਚਣ ਦਾ ਪੂਰਾ ਪ੍ਰੋਗਰਾਮ ਹੈ?
ਤਾਂ ਕੱਲ ਮੋਗਾ ਦੀ ਜਿਹੜੀ ਤਾਂ ਫਿਲਹਾਲ ਜੋ ਹੁਣ ਤੱਕ ਜਾਣਕਾਰੀ ਹੈ, ਜੋਗਿੰਦਰ ਉਗਰਾਹਾਂ ਬਾਰੇ ਜ਼ਰੂਰ ਜਿਹੜਾ ਹੈਗਾ ਨਾਮ ਨਿਕਲ ਕੇ ਸਾਹਮਣੇ ਆ ਰਿਹਾ। ਉਹਨਾਂ ਦੇ ਨਾਲ ਹੋਰ ਜਿਹੜੇ ਪੰਜ ਮੈਂਬਰ ਹੈਗੇ ਨੇ ਉਹ ਆਉਣਗੇ ਤੇ ਇੱਕ ਸੌ ਇੱਕ ਕਿਸਾਨਾਂ ਦਾ ਜਿਹੜਾ ਜਥਾ ਹੈਗਾ ਉਹ ਉਹਨਾਂ ਦੇ ਨਾਲ ਆਵੇਗਾ। ਇੱਥੋਂ ਕੁਝ ਕਿਲੋਮੀਟਰ ਪਿੱਛੇ ਇੱਕ ਟੋਲ ਪਲਾਜ਼ਾ ਹੈਗਾ, ਉੱਥੇ ਸਾਰੇ ਪਹਿਲਾਂ ਇਕੱਠੇ ਹੋਣਗੇ। ਉਸ ਤੋਂ ਬਾਅਦ ਗਿਆਰਾਂ ਤੋਂ ਲੈ ਕੇ ਬਾਰਾਂ ਦੇ ਵਿੱਚ ਜਿਹੜਾ ਹੈਗਾ ਸਮਾਂ ਨਿਕਲ ਕੇ ਉਹਦੀ ਜਿਹੜੀ ਜਾਣਕਾਰੀ ਮਿਲ ਰਹੀ ਆ ਉਹ ਸਮੇਂ ਦੇ ਮੁਤਾਬਕ ਇੱਥੇ ਪਹੁੰਚਣਗੇ। ਤਾਂ ਬਿਲਕੁਲ ਪਰਮਿੰਦਰ, ਕਿਉਂਕਿ ਜਦੋਂ ਤੇਰਾਂ ਫਰਵਰੀ ਤੋਂ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਬੈਠੇ ਨੇ, ਲੜਾਈ ਲੜ ਰਹੇ ਨੇ, ਉਦੋਂ ਤੋਂ ਹੀ ਅਗਰ ਇਕੱਠੇ ਹੁੰਦੇ ਤਾਂ ਜ਼ਿਆਦਾ ਜਿਹੜੀ ਲੜਾਈ ਆਸਾਨ ਹੁੰਦੀ। ਪਰ ਜਿਸ ਤਰੀਕੇ ਨਾਲ ਕਿਸਾਨ ਆਗੂ ਸ਼ਮਸ਼ੇਰ ਸਿੰਘ ਨੇ ਕਿਹਾ ਕਿ ਦੇਰ ਆਏ ਦਰੁਸਤ ਆਏ, ਤਾਂ ਅਗਰ ਕਿਸਾਨ ਇਕੱਠੇ ਹੋ ਜਾਂਦੇ ਨੇ, ਇੱਕ ਮੰਚ ਦੇ ਉੱਪਰ ਇਕੱਠੇ ਹੋ ਕੇ ਲੜਾਈ ਲੜਦੇ ਨੇ, ਤਾਂ ਕਿਤੇ ਨਾ ਕਿਤੇ ਜ਼ਰੂਰ ਜਿਹੜਾ ਰਾਹ ਹੈਗਾ ਉਹ ਸੌਖਾ ਹੋ ਜਾਊਗਾ। ਜੀ ਪਰਮਿੰਦਰ।
ਆ ਬਿਲਕੁਲ ਚਰਨਜੀਤ, ਬਣੇ ਰਹਿਣਾ। ਇਸ ਦੇ ਵਿਚਾਲੇ ਵੱਡੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਦੇ ਹਾਂ, ਕਿਉਂਕਿ ਅੱਜ ਦੀ ਇਸ ਜੋ ਆਗੂ ਪਹੁੰਚ ਰਹੇ ਨੇ ਖਨੌਰੀ ਬਾਰਡਰ ਤੇ, ਉਸ ਦੇ ਨਾਲ ਵੀ ਜਾਣੀ ਸਾਰੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਖਨੌਰੀ ਬਾਰਡਰ ਦੇ ਲਈ ਐਸਕੇਐਮ ਦੇ ਆਗੂ ਜੋ ਕਿ ਰਵਾਨਾ ਹੋ ਚੁੱਕੇ ਨੇ। ਖਨੌਰੀ ਬਾਰਡਰ ਪਹੁੰਚ ਕੇ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ। ਮਰਨ ਵਰਤ ਤੇ ਬੈਠੇ ਡੱਲੇਵਾਲ ਦਾ ਹਾਲ ਜਾਣਨਗੇ। ਮੁਲਾਕਾਤ ਕਰਕੇ ਇਕਜੁੱਟ ਹੋਣ ਦਾ ਜੋ ਕਿ ਸੁਨੇਹਾ ਦਿੱਤਾ ਜਾਵੇਗਾ। ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਵੀ ਨਾਲ ਮੌਜੂਦ ਰਹੇਗਾ। ਉੱਥੇ ਹੀ ਐਸਕੇਐਮ ਦੇ ਆਗੂਆਂ ਦੀ ਗੱਲ ਕਰੀਏ, ਉਸ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ, ਡਾਕਟਰ ਦਰਸ਼ਨਪਾਲ ਖਨੌਰੀ ਬਾਰਡਰ ਤੇ ਜਾਣਗੇ। ਇਸ ਤੋਂ ਇਲਾਵਾ ਜੋਗਿੰਦਰ ਉਗਰਾਹਾਂ ਤੇ ਕ੍ਰਿਸ਼ਨਾ ਪ੍ਰਸਾਦ ਵੀ ਮੁਲਾਕਾਤ ਕਰਨਗੇ, ਖਨੌਰੀ ਬਾਰਡਰ ਤੇ ਪਹੁੰਚ ਗਏ। ਖੈਰ ਵੇਖਣਾ ਹੋਵੇਗਾ ਕਿ ਕੀ ਸਿੱਧੇ ਤੌਰ ਤੇ ਜਗਜੀਤ ਸਿੰਘ ਡੱਲੇ ਡੱਲੇਵਾਲ ਦੇ ਨਾਲ ਮੁਲਾਕਾਤ ਹੋ ਪਾਉਂਦੀ ਹੈ ਜਾਂ ਨਹੀਂ, ਜਾਂ ਉਹਨਾਂ ਦੀ ਸਿਹਤ ਫਿਲਹਾਲ ਕਿਸ ਤਰੀਕੇ ਦੀ, ਇਸ ਤੇ ਵੀ ਜ਼ਰੂਰ ਨਜ਼ਰ ਰਹੇਗੀ। ਚਰਨਜੀਤ, ਹਾਲਾਂਕਿ ਗੱਲ ਕਰੀਏ ਖਨੌਰੀ ਮੋਰਚੇ ਦੇ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ ਕਿ ਜੇਕਰ ਐਸਕੇਐਮ ਦੇ ਆਗੂ ਆਉਂਦੇ ਨੇ ਤਾਂ ਸਵਾਗਤ ਹੈ, ਪਰ ਨਾਲ ਹੀ ਰਾਕੇਸ਼ ਟਿਕੈਤ ਦੇ ਬਿਆਨਾਂ ਤੋਂ ਜ਼ਰੂਰ ਖਨੌਰੀ ਮੋਰਚੇ ਦੇ ਆਗੂ ਜੋ ਕਿ ਆਹਤ ਨਜ਼ਰ ਆ ਰਹੇ ਨੇ। ਉਹਨਾਂ ਦੇ ਸਾਫ਼ ਤੌਰ ਤੇ ਕਹਿਣਾ ਹੈ ਕਿ ਰਾਕੇਸ਼ ਟਿਕੈਤ ਦੇ ਬਿਆਨ ਲਗਾਤਾਰ ਬਦਲ ਰਹੇ ਨੇ।
ਤਾਂ ਬਿਲਕੁਲ ਪਰਮਿੰਦਰ, ਕੱਲ ਦੀ ਗੱਲ ਕਰੀਏ, ਕੱਲ ਵੀ ਅਸੀਂ ਅਭਿਮਨਿਊ ਕੋਹਾੜ ਦੇ ਨਾਲ ਗੱਲਬਾਤ ਕੀਤੀ ਆ। ਉਸ ਤੋਂ ਪਹਿਲਾਂ ਸੁਰਜੀਤ ਸਿੰਘ ਫੂਲ ਨੇ ਵੀ ਜਿਹੜੀ ਆ ਕਿਤੇ ਨਾ ਕਿਤੇ ਜ਼ਰੂਰ ਨਾਰਾਜ਼ਗੀ ਜ਼ਾਹਿਰ ਕੀਤੀ ਹੈ, ਕਿਉਂਕਿ ਸਾਫ਼ ਤੌਰ ਦੇ ਉੱਪਰ ਇਹਨਾਂ ਦੇ ਵੱਲੋਂ ਕਹਿਣਾ ਕਿ ਅਗਰ ਆਪਾਂ ਇਕੱਠੇ ਹੋਣਾ, ਅਗਰ ਆਪਾਂ ਇਕੱਠੇ ਹੋ ਕੇ ਲੜਾਈ ਲੜਨੀ ਆ, ਤਾਂ ਜਿਹੜੇ ਇਦਾਂ ਦੀ ਬਿਆਨਬਾਜ਼ੀ ਹੈਗੀ ਆ ਉਹ ਤੋਂ ਪਰਹੇਜ਼ ਕਰਨਾ ਚਾਹੀਦਾ। ਸਾਫ਼ ਤੌਰ ਤੇ ਇੱਕ ਮੰਗ ਵੀ ਕੀਤੀ ਆ ਤੇ ਦੂਜੇ ਪਾਸੇ ਐਸਕੇਐਮ ਦੇ ਲੀਡਰਾਂ ਨੇ ਵੀ ਸਾਫ਼ ਤੌਰ ਤੇ ਕਿਹਾ ਕਿ ਅਗਰ ਆਪਾਂ ਇੱਥੇ ਆ ਕੇ ਗੱਲਬਾਤ ਕਰਦੇ ਆ, ਅੱਜ ਮੁਲਾਕਾਤ ਹੁੰਦੀ ਆ, ਤਾਂ ਕਿਸੇ ਵੀ ਕਿਸਮ ਦੀ ਜਿਹੜੀ ਗਲਤ ਬਿਆਨਬਾਜ਼ੀ ਆ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾਉਣ ਦੇ ਜਿਹੜੀ ਗੱਲਬਾਤ ਹੈਗੀ ਆ, ਉਹ ਤੋਂ ਪਰਹੇਜ਼ ਕੀਤਾ ਜਾਵੇ, ਤਾਂ ਜੋ ਇਕੱਠੇ ਮਤਭੇਦ ਸਾਰੇ ਭੁਲਾ ਕੇ ਆਪਾਂ ਇੱਕ ਮੰਚ ਦੇ ਉੱਪਰ ਹੋ ਕੇ ਲੜਾਈ ਲੜ ਲੜ ਸਕੀਏ।
ਜੀ
ਤਾਂ ਆਸ ਜ਼ਰੂਰ ਆ ਕਿਸਾਨਾਂ ਨੂੰ, ਜਿਹੜੇ ਆਮ ਇੱਥੇ ਲੋਕ ਬੈਠੇ ਨੇ ਉਹਨਾਂ ਨੂੰ ਵੀ ਆਸ ਜ਼ਰੂਰ ਆ ਕਿ ਲੰਬੇ ਸਮੇਂ ਤੋਂ ਅਸੀਂ ਬੈਠੇ ਆ, ਮੰਗਾਂ ਉਹੀ ਨੇ, ਲੜਾਈ ਇੱਕ ਕੇਂਦਰ ਦੇ ਨਾਲ ਹੈਗੀ ਆ, ਤਾਂ ਅਗਰ ਇਕੱਠੇ ਹੋ ਕੇ ਆਪਾਂ ਲੜਾਈ ਲੜੀਏ ਤਾਂ ਕਿਤੇ ਨਾ ਕਿਤੇ ਮਜ਼ਬੂਤੀ ਜਿਹੜੀ ਹੈਗੀ ਆ ਉਹ ਮਿਲ ਸਕਦੀ ਆ।
ਹੂੰ ਜੀ ਜੀ ਹੂੰ ਆ ਠੀਕ ਹੈ ਚਰਨਜੀਤ, ਫਿਲਹਾਲ ਦੀ ਪੂਰੀ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਅੱਜ ਦੀ ਇਸ ਐਸਕੇਐਮ ਦੇ ਆਗੂਆਂ ਦੀ ਜੋ ਫੇਰੀ ਹੋਣ ਜਾ ਰਹੀ ਹੈ, ਜੋ ਅੱਜ ਮੁਲਾਕਾਤ ਕਰਨ ਦੇ ਲਈ ਖਨੌਰੀ ਬਾਰਡਰ ਤੇ ਜਾ ਰਹੇ ਨੇ ਜਾਂ ਜੋ ਏਕਤਾ ਦਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਖੈਰ, ਵੇਖਣਾ ਹੋਵੇਗਾ ਕਿ ਕਿੰਨਾ ਕੁ ਏਕਤਾ ਦਾ ਏਕਤਾ ਦੇ ਸੁਨੇਹੇ ਦਾ ਜੋ ਕਿ ਅਸਰ ਹੁੰਦਾ ਹੈ, ਕਿੰਨੀਆਂ ਕੁ ਏਕਤਾ ਵਾਲੀਆਂ ਤਸਵੀਰਾਂ ਅੱਜ ਸਾਹਮਣੇ ਆਉਂਦੀਆਂ ਨੇ। ਇਸ ਦੇ ਵਿਚਾਲੇ ਵੱਡੀ ਅਪਡੇਟ ਹੈ ਕਿ ਖਨੌਰੀ ਬਾਰਡਰ ਦੇ ਲਈ ਐਸਕੇਐਮ ਦੇ ਆਗੂ ਜੋ ਕਿ ਰਵਾਨਾ ਹੋ ਚੁੱਕੇ ਨੇ। ਖਨੌਰੀ ਬਾਰਡਰ ਪਹੁੰਚ ਕੇ ਜੋ ਕਿ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ। ਇਸ ਦੇ ਵਿੱਚ ਐਸਕੇਐਮ ਦੇ ਆਗੂਆਂ ਦੀ ਗੱਲ ਕਰੀਏ ਤਾਂ ਬਲਬੀਰ ਸਿੰਘ ਰਾਜੇਵਾਲ, ਡਾਕਟਰ ਦਰਸ਼ਨਪਾਲ, ਜੋਗਿੰਦਰ ਉਗਰਾਹਾਂ, ਕ੍ਰਿਸ਼ਨਾ ਪ੍ਰਸਾਦ, ਜੰਗਵੀਰ ਚੌਹਾਨ, ਰਮਿੰਦਰ ਪਟਿਆਲਾ ਤੇ ਮੁਕੇਸ਼ ਚੰਦਰ ਸ਼ਰਮਾ ਜਿਹੜੇ ਕਿ ਇਹ ਆਗੂ ਖਨੌਰੀ ਬਾਰਡਰ ਤੇ ਪਹੁੰਚਣਗੇ।